ਆਪਣੇ ਚੈਨਲ ਤੇ ਜੁੜੇ ਹੋਏ ਵੀਰ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਉਹ ਕੰਮ ਸਮਾਪਤ ਕਰਕੇ ਅੱਗੇ ਕੰਮ ਚਲਾਤਾ ਸੀ ਤੇ ਇਹ ਵੀ ਹੈਗਾ ਤਕਰੀਬਨ 1500 ਸਕੁਅਰ ਫੁੱਟ ਪਹਿਲੀ ਮੰਜ਼ਿਲ। ਕੱਲ੍ਹ ਇਹਦੇ ਬੀਮ ਭਰ ਕੇ ਚਲਾਇਆ ਗਿਆ, ਨਿਉਆਂ ਇਹਨਾਂ ਦੀਆਂ ਪਹਿਲਾਂ ਭਰਤੀਆਂ ਸੀਗੀਆਂ। ਤੇ ਇਹਦੇ ਬਾਰੇ ਆਪਾਂ ਮੋਟਾ ਮੋਟਾ ਦੱਸ ਦਈਏ। ਆਹ ਹੈਗਾ ਗਾ ਥੋੜ੍ਹਾ ਜਿਹਾ ਕਾਣ ਹੈ ਇਹ 'ਚ, ਸਟੋਰ ਦੇ ਵਿੱਚ ਹੀ ਲੈ ਲਏ ਸੀ ਇਹ 13 ਬਾਏ 8 ਦਾ। ਇਹ ਸਟੋਰ ਹੋ ਗਿਆ, ਆਹ ਬੈੱਡਰੂਮ ਹੋ ਗਿਆ 12 ਬਾਏ 12 ਦਾ, ਆਹ 13 ਬਾਏ 13 ਦਾ ਆਪਣਾ ਬੈੱਡਰੂਮ ਇੱਕ। ਉਹ ਉੱਧਰ ਆਪਾਂ ਸਿਰੇ ਤੇ ਟੋਇਲਟ ਬਾਥਰੂਮ ਨਾਲ ਅਟੈਚ ਤੇ ਇੱਧਰ ਡਰੈਸਿੰਗ ਰੂਮ। ਤੇ ਸਾਈਡਾਂ ਤੇ ਜਗ੍ਹਾ ਛੱਡੀ, ਨਾਲ ਤਾਂ ਕਾਣ ਕੂਣ ਨਿਕਲ ਗਿਆ, ਨਾਲੇ ਹਵਾ ਵਿੰਡੋ ਵਗੈਰਾ ਲੱਗਦਾ। ਤੇ ਆਹ ਆਪਾਂ ਜਿੱਥੇ ਖੜ੍ਹੇ ਹਾਂ ਇਹ ਲੋਬੀ ਆ। ਇੱਕ ਆਹ ਡਰਾਇੰਗ ਰੂਮ ਹੋ ਗਿਆ, ਆਹ ਰਸੋਈ ਹੋ ਗਈ ਤੇ ਇੱਕ ਆਹ ਮੂਹਰੇ ਪੋਰਚ। ਇਹ 'ਚ ਦੋ ਚੀਜ਼ਾਂ ਅਲੱਗ ਕਰੀਆਂ ਇਹ ਨਕਸ਼ੇ 'ਚ। ਇੱਕ ਤਾਂ ਲੌਬੀ ਦੇ ਵਿੱਚ ਆਪਾਂ ਆਹ ਜਗ੍ਹਾ ਤੇ ਪੌੜੀ ਚੜ੍ਹਾਉਂਦੇ ਹੁੰਦੇ ਸੀ, ਇਹਦਾ ਪੌੜੀ ਵਾਲਾ ਆਪਾਂ ਅਲੱਗ ਛੱਡਿਆ ਇੱਥੇ। ਜਿਹੜਾ ਆਹ ਹੈਗਾ ਇਹ 12 ਛੀ ਦਾ, ਇਹ ਪੌੜੀ ਵਾਲਾ ਅਲੱਗ ਹੈਗਾ। ਤੇ ਦੂਜਾ ਇਹਦੇ ਵਿੱਚ ਜਿਹੜਾ ਪੋਰਚ ਹੈ, ਇੱਕ ਪਿੱਲਰ ਵਾਲਾ ਬਣਦਾ ਹੁੰਦਾ ਸੀ ਹਰੇਕ ਕੋਠੀ 'ਚ ਲਗਭਗ, ਤੇ ਇਹ ਆਪਣਾ ਦੋ ਪਿੱਲਰਾਂ ਵਾਲਾ ਪੋਰਚ ਹੈ। ਕਲਾਸੀਕਲ ਲੁੱਕ ਹੈਗੀ। ਬਾਕੀ ਜੁੜੇ ਰਹੋ ਚੈਨਲ ਦੇ ਨਾਲ, ਜਿਵੇਂ ਜਿਵੇਂ ਆਪਾਂ ਅੱਗੇ ਚਲਾਵਾਂਗੇ ਤੇ ਉਵੇਂ ਉਵੇਂ ਦੱਸਾਂਗੇ ਚੀਜ਼ਾਂ, ਡਿਜ਼ਾਈਨ ਡਿਜ਼ੂਨ ਵਗੈਰਾ ਬਾਰੇ ਸਾਰਾ ਕੁਛ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।